ਹਾਂਜੀ ਵੀਰੋ, ਤੇ ਸਵੇਰੇ ਸਵੇਰੇ ਉੱਠ ਗਿਆ ਮੇਰੇ ਵੀਰੋ, ਤੇ ਆਪਣਾ ਕਬੂਤਰ ਫਿਰਦਾ। ਰਾਤ ਬਾਈ ਬਾਹਰੇ ਰਹਿ ਗਈ ਸੀ ਪੱਠੀ ਤੇ ਆ ਹੁਣ ਆਈ ਆ।
ਇੱਕ ਵੱਡਾ ਕਬੂਤਰ ਰਹਿ ਗਿਆ ਬਾਈ ਬਾਹਰ,
ਇੱਕ ਵੱਡਾ ਕਬੂਤਰ ਰਹਿ ਗਿਆ ਸੀ ਵੀਰੇ, ਉਹ ਵੀ ਲਾ ਲਿਆ ਤੇ ਆ ਪੱਠੀ ਹੁਣ ਆਈ ਆ।
ਉਹ ਲਾ ਲਿਆ।
ਇਹ ਬੈਠੀ ਜਾਂਦੀ ਆ, ਇਹ ਵੀ ਬਹਿ ਜੂਗੀ। ਬਾਈ ਆ ਕਬੂਤਰੀ ਆਪਣੀ ਥੱਲੋਂ ਸੁੱਜ ਗਈ ਸੀ ਤੇ ਇਹਨੂੰ ਦਵਾਈ ਦਿੱਤੀ ਆ। ਅੱਗੇ ਪਹਿਲਾਂ ਕੱਲ੍ਹ ਨਾਲੋਂ ਇਹ ਅੱਜ ਲੋਟ ਆ। ਆਹ ਦੇਖੋ ਬਾਈ, ਅੱਗੇ ਨਾਲੋਂ ਸੈੱਟ ਆ। ਹੱਡੀ ਕੱਢ ਲਈ, ਪਹਿਲਾਂ ਹੱਡੀ ਵੀ ਨਹੀਂ ਸੀ, ਪਾਣੀ ਪਾਣੀ ਸੀ ਤੇ ਦੇਖੋ ਜੀ ਨਹੀਂ ਆ। ਹਾਂ, ਆਹ ਕਬੂਤਰੀ ਬਈ ਇਹ ਦਾਣੇ ਖਾ ਕੇ ਉਧਰੋਂ ਉੱਡ ਗਈ ਤੇ ਸਵੇਰ ਦੇ ਸੱਤ ਵਜੇ ਉੱਡੀ ਸੀ ਤੇ ਸਾਢੇ ਤਿੰਨ ਵਜੇ ਬੈਠੀ, ਉਹ ਦੂਜੇ ਦਿਨ ਸੁੱਜ ਗਈ ਭੈਣ ਇਹ। ਬਈ ਆਹ ਗੋਲੀ ਦਿੱਤੀ ਸੀ ਇਹਨੂੰ ਮੈਟਰਾਸੋਲ ਦੀ ਇੱਕ ਗੋਲੀ, ਆਹ ਗੋਲੀ ਆਊਗੀ ਜੇ ਤੁਹਾਡੀ ਕਬੂਤਰੀ ਸੁੱਜਦੀ ਆ, ਆਹ ਮੈਟਰਾਸੋਲ ਦੀ ਗੋਲੀ ਲਿਆਇਓ ਬਸ ਤੇ ਦੇ ਦਿਓ। ਤੇ ਕਣਕ ਕਬੂਤਰੀ ਸਰੋਂ ਕਣਕ ਨਹੀਂ ਪਾਉਣੀ ਤੇ ਛੋਲੇ ਤੇ ਜਾਂ ਬਾਜਰਾ ਪਾ ਦਿਓ ਤਾਂ ਕਿ ਕਬੂ- ਅੰਦਰੋਂ ਪਾਣੀ ਇਹਦਾ ਸਾਫ਼ ਕਰ ਦੇਣਗੇ ਛੋਲੇ ਬਾਜਰਾ। ਤੇ ਆਪਣਾ ਪੀਲੂ ਵੀ ਇੱਥੇ ਗੁਲਾਬੀ ਬੈਠਾ ਇੱਥੇ, ਤੇ ਆਹ ਸੈਂਟੀਨੈਟ ਇੱਧਰ ਵੜਿਆ ਵਾ, ਇਕੱਲਾ ਹੀ ਰਹਿ ਗਿਆ ਸੀਗਾ। ਆ ਬਈ ਇਹ ਜਿਹਨੇ ਲੈਣਾ ਹੋਇਆ ਲੈ ਆਇਓ, ਪੰਜ ਸੌ ਦਾ ਸੇਲ ਆ ਬਈ ਆਪਣਾ ਸੈਂਟੀਨੈਟ। ਉਹ ਵੀ ਜਿਹਦਾ ਸ਼ੌਂਕ ਆ ਵੀ ਲੱਗੇ ਰੱਖਣਾ ਉਹ ਲੈ ਗਏ। ਆਹ ਦੇਖੋ ਬਈ ਸੈਂਟੀਨੈਟ, ਜਿਹਨੇ ਲੈਣਾ ਹੋਇਆ ਲੈ ਜਾਓ ਬਈ, ਪੰਜ ਸੌ ਦਾ ਸੇਲ ਆ ਯਾਰ। ਜਾਲ ਇੱਧਰ ਸਤਰੀ ਬਈ, ਸਤਰੀ ਚੜਦੀ ਇੱਧਰ, ਤੇ ਮੁੰਡਾ ਕਬੂਤਰੀ ਲੈ ਕੇ ਆਉਂਦਾ। ਧਰ ਦੇ ਬਾਈ ਮੁੰਡਾ ਧੁੱਪੇ, ਹੁਣ ਧੁੱਪ ਲੱਗ ਜੂ। ਤੇ ਇੱਥੇ ਧਰ ਦੇ, ਇੱਥੇ ਧਰ ਦੇ, ਇੱਥੇ ਧਰ। ਹਾਂ, ਪੱਠੀ ਬਹਿ ਗਈ ਬਈ ਆਪਣੀ, ਬੈਠੀ ਰਹਿਣ ਦੇ ਨੂੰ ਬਾਈ। ਤੇ ਇੱਕ ਜਿਹੜਾ ਤੁਹਾਨੂੰ ਪਿਛਲੀ ਵੀਡੀਓ ਫੜਿਆ ਹੋਇਆ ਕਬੂਤਰ ਦਿਖਾਇਆ ਸੀ, ਉਹੀ ਉੱਡਿਆ ਸੀ ਆਪਣਾ ਨਾਲ ਵੱਡਾ ਕਬੂਤਰ ਬਈ ਪੀਲੀਆਂ ਦਾ। ਤੇ ਉਹ ਜਿਹੜਾ ਗੁੜਕੀ ਜਾਂਦਾ ਉੱਤੇ, ਉਹ ਉੱਡਿਆ ਸੀ। ਰਾਤ ਰਹਿ ਗਏ ਸੀ ਦੋਨੇ ਤੇ ਹੁਣ ਸਵੇਰੇ ਸਵੇਰੇ ਆਏ। ਇਹਨੂੰ ਵੀ ਛੱਡਤੀ ਯਾਰ ਬਾਈ, ਪੱਠੀਆਂ ਹਟਾਂਗੇ। ਗੁਲਾਬੀ ਟੌਰੀ ਵੱਡਾ ਕਬੂਤਰ ਜਿਹੜਾ ਰਾਤ ਰਹਿ ਗਿਆ ਸੀ। ਚੱਲ ਪਤਾ ਹੋ ਗਿਆ। ਹੁਣ ਇੱਕ ਪੱਠੀ ਨਾਲ ਰਲ ਜੂਗਾ ਇਹ, ਰਲ ਜਾ, ਰਲ ਗਿਆ, ਰਲ ਗਿਆ, ਉਹ ਰਲ ਗਿਆ ਬਈ ਪੱਠੀ ਨਾਲ। ਹੁਣ ਦੇਖਿਓ ਕਿਵੇਂ ਉੱਚੇ ਹੋ ਜਾਣਗੇ। ਤੇ ਬਾਈ ਮੁੰਡਾ ਇੱਥੇ ਬੋਰਡ ਸੈੱਟ ਕਰੀ ਜਾਂਦਾ, ਰਾਤ ਨੂੰ ਔਖਾ ਹੋ ਜਾਂਦਾ ਜਦੋਂ ਕਬੂਤਰ ਬਾਹਰ ਰਹਿੰਦੇ ਆ। ਇੱਥੇ ਲਾਈਟ ਲੂਟ ਦਾ ਪ੍ਰਬੰਧ ਕਰੀ ਜਾਂਦੇ ਆ। ਤੇ ਪੱਠੀ ਬਈ ਆਪਣੀ ਬਹਿ ਗਈ ਤੇ ਕਬੂਤਰ ਲੰਘ ਗਿਆ ਜਿਹੜਾ ਤੁਹਾਨੂੰ ਦਿਖਾਈ ਵੱਡਾ ਕਬੂਤਰ, ਉਹ ਉੱਧਰ ਫੜ ਲਿਆ ਕਿਸੇ ਨੇ, ਭੱਜ ਗਿਆ, ਆਪਣਾ ਹੀ ਨਹੀਂ ਸੀ ਉਹ, ਉਹ ਵੀ ਫੜਿਆ ਸੀ ਗਾਹਾਂ। ਹਾਂਜੀ, ਜੋੜੇ ਵਾਲੇ ਪਾਸੇ ਵੀ ਦਾਣੇ ਪਾਤੇ ਆ, ਆਹ ਦੇਖੋ ਤੁਸੀਂ। ਬਾਕੀ ਜਿਹੜੇ ਜੋੜੇ ਲੱਗੇ ਹੋਏ ਸੀ ਨਾ, ਉਹ ਉੱਤੋਂ ਆਪਾਂ ਥੱਲੇ ਦੇ ਆਏ। ਤੇ ਇਹ 'ਚ ਦੋ, ਮੈਂ ਕਹਿੰਦਾ ਦੋ ਕਬੂਤਰ ਹੀ ਆ ਵਾਧੂ, ਤੇ ਬਾਕੀ ਸਾਰੇ ਜੋੜੇ ਲੱਗੇ ਹੋਏ ਆ। ਇਹ ਜੋੜੇ ਹੋਣਗੇ ਜੀ ਬਈ ਇੱਕ, ਦੋ, ਤਿੰਨ, ਚਾਰ ਜੋੜੇ ਆ ਬਈ, ਚਾਰ ਜੋੜੇ ਆ ਤੇ ਦੋ ਕਬੂਤਰ ਵਿਹਲੇ ਆ। ਤੇ ਆਹ ਬਈ ਆਪਣੇ ਜਿਹੜੇ ਕਬੂਤਰ ਡਾਉਣ ਵਾਲੇ ਆ ਜੇ ਪੱਠੇ ਆ, ਆਹ ਜਿਹੜੇ ਪੱਠੇ ਉਡਾਉਣੇ ਆ, ਆਹ ਫੈਂਟ ਸੈਂਟੀਨੇਟ ਦਾ ਆਪਾਂ ਊਂ ਵੜਿਆ ਹੋਇਆ ਅੰਦਰ, ਤੇ ਉਹ ਗੁਲਾਬੀਆ ਕਬੂਤਰ ਵੀ ਆ। ਮੈਂ ਕਹਿੰਦਾ ਹਰੀਆਂ ਹਰੀਆਂ ਅੱਖਾਂ ਵੀ ਥੱਲੇ ਲੈ ਜਾਈਏ ਹੈਂ ਕਬੂਤਰ ਨੂੰ। ਇੱਥੇ ਆਏ ਉੱਡ ਉੱਡ ਗਿਆ ਨਾ ਮੁੜ ਕੇ ਭੈਣ ਆ ਉਹਨਾਂ ਨੇ ਦੇਣਾ ਨਹੀਂ। ਤੇ ਆਹ ਜਿਹੜੇ ਆਪਣੇ ਕਬੂਤਰ ਉਡਾਉਣ ਵਾਲੇ ਆ, ਆਹ ਪੱਠੇ ਉੱਡਦੇ ਆ। ਆਹ ਜੇ ਭੈਣ ਗੁੱਲੇ ਕੱਢੀ ਜਾਂਦਾ, ਇਹਨੂੰ ਵੀ ਉਡਾ ਕੇ ਦੇਖਣਾ ਆਪਣੇ ਗਿੱਝ 'ਚ ਤਾਂ ਜਾਊਗਾ। ਤੇ ਉਹ ਕਬੂਤਰ ਵੀ ਉੱਤੇ ਲਿਆਏ ਬੱਬੇ, ਉਹ ਕਬੂਤਰ ਭੜਕਾਈ ਲਾਉਣ ਨੂੰ ਰੱਖਿਆ ਵਾ ਉੱਤੇ, ਤੇ ਉਹ ਗੁਲਾਬੀ ਕੀਤਾ ਹੋਇਆ ਕਬੂਤਰ। ਤੇ ਉਹ ਕਬੂਤਰ ਆਪਾਂ ਚੱਕ ਲੈਂਦੇ, ਥੱਲੇ ਲੈ ਕੇ ਜਾਂਦੇ ਹਾਂ। ਆ ਯਾਰ ਉਹ ਭੈਣ ਆਇਆ ਸਿਰਾ ਚੱਕ ਜਾ ਵੀ ਵਧੀਆ। ਚੱਲ ਪੁੱਤ, ਆ ਵੀ ਛੱਡਤਾ ਚ ਤਿੰਨ ਕਬੂਤਰ ਵਿਹਲੇ ਉੱਤੇ ਯਾਰ ਉੱਡੀ ਹੋਇਆ ਨਾ ਕੋਈ ਰਿਸਕ ਲੈਣਾ ਨਹੀਂ ਆਪਾਂ, ਇੱਥੇ ਬੱਚੇ ਕਢਾਉਣੇ ਆ ਇਹਨਾਂ ਦੇ। ਹਾਂਜੀ, ਨਹਾ ਨੂਹ ਕੇ ਆ ਗਏ ਬਈ ਰਿਲੈਕਸ ਹੋ ਕੇ। ਤੇ ਬਾਈ ਹੋ ਗਿਆ ਸ਼ਾਮ, ਟਾਈਮ ਕਿੰਨਾ ਕੁ ਹੋ ਗਿਆ? ਟਾਈਮ ਬਾਈ ਯਾਰ ਛੇ ਵੱਜ ਗਏ। ਤੇ ਆਹ ਕਬੂਤਰ ਲਈ ਜਾਂਦੇ ਕਿਸੇ ਦੇ। ਤੇ ਆਪਾਂ ਵੀ ਯਾਰ ਕਰੀਏ ਵੀਡੀਓ ਦੀ ਐਂਡਿੰਗ। ਤੇ ਬਾਈ ਅੱਜ ਦੇ ਵਲੌਗ 'ਚ ਇੰਨਾ ਹੀ, ਤੇ ਤੁਹਾਨੂੰ ਅਗਲੇ ਵਲੌਗ 'ਚ ਮਿਲਦੇ ਆ। ਤੇ ਸੱਚ ਬਈ ਇੱਕ ਹੋਰ ਗੱਲ, ਆਪਾਂ ਸੌ ਸਬਸਕ੍ਰਾਈਬਰਾਂ ਦੇ ਬਹੁਤ ਕੰਪ ਨੇੜੇ ਆ ਬਾਈ, ਸੌ ਸਬਸਕ੍ਰਾਈਬਰ ਕੰਪਲੀਟ ਕਰਾ ਦਿਓ। ਤੋ ਮਿਲਦੇ ਆ ਅਗਲੇ ਵਲੌਗ 'ਚ ਬਾਈ। ਜੇ ਵੀਡੀਓ ਪਸੰਦ ਆ ਯਾਰ ਸਬਸਕ੍ਰਾਈਬ ਲਾਜ਼ਮੀ ਕਰਿਓ। ਤੇ ਆਪਣਾ ਦਵਾਈ ਦਵਾਈ ਦੇ ਵੀਡੀਓ ਪਾਉਂਦੇ ਰਹਿੰਦੇ ਆ, ਜਾਣਕਾਰੀ ਦਿੰਦੇ ਰਹਿੰਦੇ ਲੋਕਾਂ ਨੂੰ ਜਿਹੜੇ ਨਵੇਂ ਰੱਖੇ ਆ। ਤਾਂ ਮਿਲਦੇ ਆ ਵੀ ਅਗਲੇ ਵਲੌਗ 'ਚ।